ਪੜੀ ਇੱਦਾਂ ਗੱਲ ਬਾਤ ਇਹ ਪੀ ਸਵੇਰ ਨਾਲ ਬਾਰਿਸ਼ ਬੜੀ ਲੱਗੀ ਤੇ ਨਾ ਮੀਂਹ ਬਹੁਤ ਥੇ ਰਹੇ ਸਾਡੇ ਕੋਠੇ ਤੇ ਨਾ ਕੱਚਾ ਵਾ ਉਹ ਮਿੱਟੀ ਡਿੱਗਣ ਡਿਆ ਪਿਆ ਤੇ ਆਪਾਂ ਤੇ ਭੱਜ ਕੇ ਬਾਹਰ ਨਿਕਲ ਆਏ ਬਾਪੂ ਜੀ ਬਜ਼ੁਰਗ ਉਹਨਾਂ ਕੋ ਨਿਕਲਿਆ ਗਿਆ ਨਹੀਂ ਥੱਲੇ ਆ ਗਏ ਹਾਂਜੀ ਥੱਲੇ ਆ ਗਏ ਤੋਂ ਮਿੱਟੀ ਨੇ ਦੱਬੇ ਕੇ ਬੜੀ ਮੁਸ਼ਕਲ ਕੱਢੇ ਆਪਾਂ ਉਹਨਾਂ ਦੇ ਲੱਕ ਤੇ ਸੱਟ ਲੱਗੀ ਜੇ ਤੇ ਚੂਲਾ ਟੁੱਟ ਗਿਆ ਜੇ ਤੇ ਬਾਹਾਂ ਟੁੱਟ ਗਈ ਜੇ ਤੇ ਸਿਰ ਤੇ ਟਾਂਕੇ ਲੱਗੇ ਸਿਰ ਟਾਂਕੇ ਕਿੰਨੇ ਕੱਢਿਆ ਬਾਹਰੋਂ ਹਾਂਜੀ ਆ ਫਿਰ ਫਿਰ ਦੋ ਮੁੰਡੇ ਆਏ ਪਿੰਡੋਂ ਮੁੰਲਾ ਲਾ ਲਏ ਤੇ ਫਿਰ ਬੜੀ ਮੁਸ਼ਕਲ ਕੱਢਿਆ ਮੈਂ ਤੇ ਉਤਾਲੀ ਇਕੱਠੇ ਕੱਚੇ ਘੋੜੇ ਬਣੇ ਨੇ ਗ੍ਰਾਂਡ ਨਹੀਂ ਨਾ ਜੀ ਗ੍ਰਾਂਡਾ ਜੀ ਤੱਕ ਉੱਥੇ ਲਿਸਟਚ ਨਾ ਆਇਆ ਪਰ ਕੋਈ ਪਤਾ ਨਹੀਂ ਲੱਗਣ ਦਾ ਨਾ ਕੋਈ ਗੌਰ ਕਰਦਾ ਕੇ ਰੇਨ ਕੋਈ ਕਰਨ ਲਿਆ ਗਾਂਢ ਜੀ ਕਿੰਨਾ ਕ ਨੁਕਸਾਨ ਹੋਇਆ ਤੁਹਾਡਾ ਨੁਕਸਾਨਾਂ ਜੀ ਨੁਕਸਾਨ ਆ ਡਾਏ ਹੋਏ ਸਭ ਕੁਝ ਸੱਤ ਦੇ ਗਿਆ ਤੇ ਸਭ ਕੁਝ ਜੋ ਹੈਗਾ ਘਰ ਪੱਜ ਟੁੱਟ ਭੱਜ ਗਿਆ ਕੀ ਕੀ ਸਮਾਨ ਹੈ ਤੁਹਾਡਾ ਸਮਾਨ ਗਾਰਡਨ ਲਬਾਰੀ ਪੇਟੀ ਪੁੱਟੀ ਤੇ ਭਾਂਡਾ ਟੈਕਰੀ ਟੀਵੀ ਮੰਜੇ ਹੀ ਦੋ ਪੱਖੇ ਹੀ ਦੋ ਹਾਂ ਜੀ ਟੁੱਟ ਗਏ ਸਭ ਕੋਣ ਕੋਣ ਹੀ ਹੰਦਸਤਾ ਜਦੋਂ ਦੀ ਸ਼ਤ ਦੇਖੀ ਐ ਐਂਡ ਮੈਂ ਆ ਸੁੱਤਾ ਹੀ ਤੇ ਮੇਰੇ ਨਾਲ ਮਰਾਏ ਬ੍ਰਦਰ ਹੀ ਤੇ ਮਾਰੇ ਮਾਮੀ ਜੀ ਹੀ ਤੇ ਉਹ ਬਾਪੂ ਜੀ ਨਾਲ ਐ ਮੜੀ ਜੰਮ ਚੱਲ ਗਿਆ ਬੰਦਾ ਹਾਂਜੀ ਕੀ ਮੰਗ ਕਰਕੇ ਗਿਆ ਹਾਂਜੀ ਕੀ ਮੰਗ ਕਰਨ ਸਰਕਾਰ ਤੋਂ ਮੰਗ ਇਹੀ ਕਰਦੇ ਆ ਸਾਡੇ ਸਰਕਾਰ ਕੋ ਮੰਗੇ ਆ ਵੀ ਸਾਡੇ ਮਦਦ ਕੀਤੀ ਜਾਏ ਸਾਡੇ ਕੋਠੇ ਪਏ ਜਾਣ ਜੀ ਕੀ ਗੱਲ ਹੋਈ ਇਹ ਨਾ ਪੁੱਤ ਮੈਂ ਵਰਿਆ ਤੇ ਮੁੰਡੇ ਦੇ ਫੋਨ ਕੀਤਾ ਸਾਨੂੰ ਪਪਾ ਪਾ ਆ ਅਸੀਂ ਥੱਲੇ ਆ ਗਏ ਕੋਠਾ ਟੱਥ ਗਿਆ ਸਾਡਾ ਜੇ ਗ੍ਰਾਂਟ ਮਿਲੀ ਹੁੰਦੀ ਤੇ ਇਹ ਕੰਮ ਕਾਨੂੰ ਹੁੰਦਾ ਮੈਂ ਇੱਕ ਨਹੀਂ ਡਿੱਗਾ ਸਰਦ 7 ਵਜੇ ਹੁਣ ਪਹੁੰਚ ਜਾਂਦਾ ਲੱਗ ਗਿਆ ਇਹ ਮੁੰਡਾਈ ਪੜੇ ਵਾਪਤ ਹੀ ਆ ਪੜੇ ਵਾਹੀ ਮੇਰਾ ਤੇ ਦੋਵੇਂ ਹੀ ਪਤੀਆ ਮੇਰਾ ਤੇ ਪਰਜਾਈ ਮੇਰੀ ਤੇ ਬਾਪੂ ਵੀ ਤਿੰਨੇ ਜੜੇ ਹਾਂਜੀ ਗ੍ਰਾਂਟ ਭਰੀ ਨਹੀਂ ਗਈ ਗ੍ਰਾਂਟ ਭਰੀ ਮਿਲੀ ਨਹੀਂ ਨੀ ਇਹਨਾਂ ਨੂੰ ਜੇ ਮਿਲਦੀ ਤੇ ਇਦਾਂ ਕੰਨ ਹੁੰਦਾ ਦਿੰਦੇ ਤੇ ਕਿੰਨਾ ਨੁਕਸਾਨ ਹੋ ਗਿਆ ਨੁਕਸਾਨ ਤਾਂ ਬਹੁਤ ਪੁੱਤ ਹੋਇਆ ਵਿਚਾਰਿਆਂ ਦਾ ਪੱਧਰ ਹੀ ਹੋ ਗਿਆ ਕੁਝ ਨਹੀਂ ਰਿਹਾ ਵਿਚਾਰਿਆਂ ਦਾ ਕੀ ਮੰਗ ਕਰਦੇ ਮੰਗਵਾ ਕਰਨੇ ਵੀ ਜੋ ਗਰੀਬ ਦੀ ਮਜਦਦ ਕਰਨ ਕਰ ਬਰ ਬਣੇ ਵਿਚਾਰੇ ਦਾ ਕੁਝ ਬਣਾਉਣ ਹਾਂਜੀ ਬਸ ਤੋਂ ਬਾਅਦ ਗਰੀਬ ਦਾ ਇਲਾਜ ਕਰਾਉਣ ਵਿਚਾਰੇ ਦਾ ਯੂਸਫ ਪੇਸ਼ੈਂਟ ਪਿੰਡ ਚਪਕਰੇ ਤੋਂ ਇਹਦਾ ਘਰ ਬੇਸਿਕਲੀ ਮਿੱਟੀ ਦਾ ਘਰ ਸੀਗਾ ਔਰ ਛੱਤ ਉੱਪਰगिर ਗਈ ਤੇ ਇਹਦੇ ਪੋਲੀਟੋਮਾ ਆਇਆ ਵਾ ਮਤਲਬ ਜੈਸਨ ਜਰੀ ਵੀ ਹੈਗੀ ਐਬਡੋਮਨਲ ਇੰਜਰੀ ਵੀ ਹੈਗੀ ਹੈਡ ਇੰਜਰੀ ਵੀ ਹੈਗੀ ਐ ਤੇ ਐਕਸਟ੍ਰੀਮਿਟੀ ਚ ਫਲੈਕਚਰ ਹੈਗੇ ਐ ਤੇ ਅਸੀਂ ਫਰਸਟ ایڈ ਕਿ ਦਿੱਤੀ ਇਹਨਾਂ ਦੇ ਪੇਸ਼ੰਦੇ ਐਕਸ ਰੇ ਕਰਾਤੇ ਆ ਆ ਵੀ ਫਰੂਟਸ ਐਂਡ ਟਰੀਟਮੈਂਟ ਸਾਰਾ ਕੁਝ ਸ਼ੁਰੂ ਕਰਤਾ ਹਾਂ ਉਸ ਤੋਂ ਬਾਅਦ ਦੇਖਦੇ ਹਾਂ ਕਿ ਕਿੱਡੇ ਸੱਟ ਆਏਗੇ ਚੈਸਟ ਇੰਜਰੀ ਉਹ ਫੀਲ ਹੋ ਰਿਹਾ ਮਤਲਬ ਮੈਂ ਐਗਜ਼ਾਮਨ ਕੀਤਾ ਸੀ ਚੈਸਟ ਚ ਹੱਡੀ ਚਾਤੀ ਦੀ ਡਿਟੋਟੀ ਹੋਈ ਹੈ ਉਹ ਇੱਕ ਵਾਰ ਜਲਦ ਤੋਂ ਜਲਦ ਕਰਾ ਕੇ ਦੇਖਾਂਗੇ ਤੇ ਫ੍ਰੀਮਰਾਈ ਫ੍ਰੈਕਚਰ ਲੱਗ ਰਿਹਾ ਘਰ ਤੇ ਕੈਮ ਮੈਂਬਰ ਤੇ ਕਹਿਣਾ ਉਹ ਕਿੰਨੇ ਮਹੀਨੇ ਮੈਂ ਇਹਦੇ 10 ਮਹੀਨੇ ਸਤੇ ਸੀਗੇ ਫਿਰ ਸੱਟ ਜਿੰਨੇ ਨਾਲ ਨਹੀਂ ਲੱਗੀ ਹਾਂ ਹਾਂ ਇਹਨੂੰ ਕੋ ਲੈ ਕੇ ਆਇਆ ਹਾਂ ਇਹਨੂੰ ਐਂਬੂਲੈਂਸ ਤੋਂ ਲੈ ਆਏ ਐਂਬੂਲੈਂਸ ਤੇ ਕੀ ਆ ਗਿਆ ਪੇਸ਼ੈਂਟ ਸਟੇਬਲ ਹੈ ਪੇਸਮ ਠੀਕ ਹੈ 98% ਦੇ ਦੀ ਆਕਸੀਜਨ ਆ ਰਹੀ ਹੈ ਬੀਪੀ ਵੀ ਠੀਕ ਹੈ 110/70 ਬੀਪੀ